ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਹੜ੍ਹਾਂ ਦੇ ਦਿਨ ਚੱਲ ਰਹੇ ਨੇ ਤੇ ਪਾਣੀ ਹਰ ਇੱਕ ਨਹਿਰ ਸੂਏ ਦੇ ਵਿੱਚ ਬਾਗੋ ਬਾਗ ਆ ਰਿਹਾ। ਅੱਜ ਇੱਕ ਅਨੋਖੀ ਘਟਨਾ ਵਾਪਰੀ ਹੈ। ਬਰਨਾਲਾ ਦੇ ਸੂਏ ਦੇ ਵਿੱਚ ਤਰਕਸ਼ੀਲ ਪੁਆਇੰਟ ਤੇ ਮੱਛੀਆਂ ਫੜਨ ਦਾ ਢੇਰ ਲੱਗਿਆ ਹੋਇਆ ਹੈ ਤੇ ਮੱਛੀਆਂ ਵੀ ਦੜਾ ਦੜ ਸੂਏ ਦੇ ਵਿੱਚ ਆ ਰਹੀਆਂ ਨੇ। ਇਹ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਜੋ ਕਿ ਲੋਕ ਮੱਛੀਆਂ ਫੜ ਰਹੇ ਨੇ। ਇਹ ਰੀਅਲ ਵੀਡੀਓ ਆ, ਕੋਈ ਫੇਕ ਵੀਡੀਓ ਨਹੀਂ। ਇਹ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਮੱਛੀਆਂ ਦਾ ਹੜ੍ਹਾਂ ਕਰਕੇ ਆਉਣ ਦਾ ਕਾਰਨ ਬਣ ਗਿਆ, ਕਿਉਂਕਿ ਪਾਣੀ ਦਾ ਵਹਾਅ ਪਤਾ ਨਹੀਂ ਕਿੱਧਰੋਂ ਕਿੱਧਰ ਜਾ ਰਿਹਾ, ਕਿਹੜੀ ਨਹਿਰ ਕਿਹੜੇ ਸੂਏ ਨਾਲੇ ਵਿੱਚ ਜਾ ਰਿਹਾ ਹੈਗਾ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦੇਣਾ।